ਜੀ ਬਾਬੂ ਜੀ, ਪੰਜਾਬ ਬੰਦ ਦਾ ਸਮਰਥਨ ਕਰਨਾ ਜੀ। ਹਾਂਜੀ ਹਾਂਜੀ, ਧੰਨਵਾਦ।
ਦੇ ਰਹੇ ਹੋ, ਇਹ ਕਿਸ ਕਾਰਨ ਦੇ ਰਹੇ ਹੋ, ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਦੇਖੋ ਜੀ, ਕਿਸਾਨ ਅੰਦੋਲਨ ਟੂ ਜੋ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਉੱਤੇ ਚੱਲ ਰਿਹਾ ਵਾ, ਉਸ ਅੰਦੋਲਨ ਨੂੰ ਤੇਜ਼ ਕਰਨ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਹੋਏ ਨੇ ਛੱਬੀ ਨਵੰਬਰ ਤੋਂ, ਉਹਨਾਂ ਦੀ ਹਮਾਇਤ ਦੇ ਵਿੱਚ ਤੇ ਕਿਸਾਨੀ ਮੰਗਾਂ ਲਾਗੂ ਕਰਵਾਉਣ ਵਾਸਤੇ ਜੋ ਮੋਦੀ ਹਕੂਮਤ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਦਿੱਲੀ ਅੰਦੋਲਨ ਵੀਹ ਸੌ ਇੱਕੀ ਦੇ ਦੌਰਾਨ, ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਜੋ ਪੰਜਾਬ ਸਰਕਾਰ ਨੂੰ ਉਹਨਾਂ ਤਿੰਨ ਖੇਤੀ ਕਾਲੇ ਕਾਨੂੰਨਾਂ ਦਾ ਖਰੜਾ ਦੁਬਾਰਾ ਭੇਜਤਾ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਆ, ਉਹ ਉਸ ਨੂੰ ਪੰਜਾਬ ਬੰਦ ਨੂੰ ਸਫਲ ਬਣਾਉਣ ਵਾਸਤੇ ਅੱਜ ਪੂਰੇ ਫਿਰੋਜ਼ਪੁਰ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅਪੀਲ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ, ਹਰ ਇੱਕ ਵਰਗ ਨੂੰ, ਰੇਹੜੀ ਫੜੀ ਵਾਲੇ ਨੂੰ, ਦੁਕਾਨਦਾਰਾਂ ਨੂੰ, ਆੜ੍ਹਤੀਆਂ ਨੂੰ, ਛੋਟੇ ਵਪਾਰੀਆਂ ਨੂੰ ਅਸੀਂ ਅਪੀਲ ਕਰ ਰਹੇ ਹਾਂ ਕਿ ਇਸ ਪੰਜਾਬ ਬੰਦ ਨੂੰ ਜਿਹੜਾ ਉਹ ਸਾਰੇ ਆਪਾਂ ਵਰਗ ਰਲ ਮਿਲ ਕੇ ਸਫਲ ਕਰੀਏ ਤੇ ਸਾਰਿਆਂ ਦੇ ਏਕੇ ਦਾ ਸਬੂਤ ਦਈਏ। ਜੇਕਰ ਕਿਸਾਨ ਮਾਰਿਆ ਜਾਂਦਾ ਵਾ ਤੇ ਸਾਰੇ ਵਰਗ ਮਾਰੇ ਜਾਣਗੇ। ਜੇ ਕਿਸਾਨਾਂ ਨੂੰ ਫਸਲਾਂ ਦੇ ਲਾਹੇਵੰਦ ਭਾਅ ਮਿਲਣਗੇ ਤੇ ਤਾਂ ਹੀ ਜਿਹੜੇ ਸਾਰੇ ਵਰਗ ਖੁਸ਼ਹਾਲ ਹੋ ਸਕਦੇ ਆ, ਪੰਜਾਬ ਖੁਸ਼ਹਾਲ ਹੋ ਸਕਦਾ ਵਾ, ਦੇਸ਼ ਖੁਸ਼ਹਾਲ ਹੋ ਸਕਦਾ ਵਾ। ਪੰਜਾਬ ਨੂੰ ਬਚਾਉਣ ਦੀ ਖਾਤਰ, ਦੇਸ਼ ਨੂੰ ਬਚਾਉਣ ਦੀ ਖਾਤਰ ਜਿਸ ਤਰ੍ਹਾਂ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਦਲਾਲ ਬਣ ਕੇ ਕਾਰਪੋਰੇਟ ਪੱਖੀ ਨੀਤੀਆਂ ਲਾਗੂ ਕਰਕੇ ਕਿਸਾਨਾਂ ਮਜ਼ਦੂਰਾਂ ਦਾ ਕਿੱਤਾ ਤਬਾਹ ਕਰ ਰਹੀ ਆ, ਤਿੰਨ ਖੇਤੀ ਕਾਲੇ ਕਾਨੂੰਨ ਲਾਗੂ ਕਰਨਾ ਚਾਹੁੰਦੀ ਆ, ਉਹਦੇ ਨਾਲ ਐਮਐਸਪੀ ਗਰੰਟੀ ਤੋਂ ਭੱਜਣਾ ਚਾਹੁੰਦੀ ਆ, ਦੋ ਫਸਲਾਂ ਤੇ ਜਿਹੜੀ ਖਰੀਦ ਮਿਲ ਰਹੀ ਆ ਉਹ ਬੰਦ ਕਰਕੇ ਨਿੱਜੀ ਮੰਡੂ ਮੰਡੀਆਂ ਜਿਹੜੀਆਂ ਉਹ ਲਾਉਣ ਦੀ ਤਿਆਰੀ ਆ, ਸਾਢੇ ਤਿੰਨ ਕਰੋੜ ਜੋ ਲੇਬਰ ਆ ਉਹਨੂੰ ਮੰਡੀ ਤੋਂ ਬਾਹਰ ਕਰਨ ਦੀ ਤਿਆਰੀ ਆ, ਜੋ ਰੂਰਲ ਡਿਵੈਲਪਮੈਂਟ ਦਾ ਫੰਡ ਮੰਡੀ ਦੀ ਜ਼ਰੀਏ, ਮੰਡੀਆਂ ਸਰਕਾਰੀ ਦੇ ਜ਼ਰੀਏ ਮਿਲਦਾ ਵਾ, ਉਹਦੇ ਤੋਂ ਭੱਜਣ ਦੀ ਤਿਆਰੀ ਆ। ਸੋ ਆਓ ਆਪਾਂ ਸਾਰੇ ਇਕੱਠੇ ਹੋ ਕੇ, ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਪੰਜਾਬ ਦੇ ਲੋਕਾਂ ਨੂੰ, ਆਓ ਇਕੱਠੇ ਹੋ ਕੇ ਆਪਾਂ ਸਾਰੇ ਪੰਜਾਬ ਬੰਦ ਨੂੰ ਸਫਲ ਕਰੀਏ। ਜਿੱਥੇ ਵੀ ਸੜਕਾਂ ਜਾਮ ਹੁੰਦੀਆਂ, ਜਿੱਥੇ ਰੇਲਾਂ ਜਾਮ ਹੁੰਦੀਆਂ ਵਾ, ਸਾਰੇ ਵਰਗ ਆਪਾਂ ਵੱਧ ਚੜ੍ਹ ਕੇ ਜੋ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਦਾ ਇਹ ਆਪਣਾ ਪੰਜਾਬ ਬੰਦ ਆ, ਉਹਨੂੰ ਸਫਲ ਕਰੀਏ।
ਹਾਂਜੀ ਪ੍ਰਧਾਨ ਜੀ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ ਫਿਰੋਜ਼ਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਇਸ ਟਾਈਮ ਤੇ ਅਸੀਂ ਛਾਉਣੀ ਵਿਖੇ ਸਾਡੇ ਵਪਾਰ ਮੰਡਲ ਦੇ ਜੋ ਛਾਉਣੀ ਦੇ ਪ੍ਰਧਾਨ ਨੇ ਧਰਮਵੀਰ ਪੰਡਤ ਜੀ, ਉਹਨਾਂ ਦੇ ਨਾਲ ਅਸੀਂ ਮੀਟਿੰਗ ਕੀਤੀ ਆ। ਮੀਟਿੰਗ ਕਰਕੇ ਜੋ ਕਿਸਾਨ ਅੰਦੋਲਨ ਦੋ ਦੇ ਵੱਲੋਂ ਸੱਦਾ ਆਇਆ, ਤੀਹ ਦਸੰਬਰ ਦੀ ਕਾਲ ਆਈ ਆ ਪੰਜਾਬ ਬੰਦ ਦੀ, ਉਹਦੇ ਵਿੱਚ ਇਹਨਾਂ ਨਾਲ ਮੀਟਿੰਗ ਕਰਕੇ ਹਮਾਇਤ ਦੀ ਗੱਲ ਕੀਤੀ ਆ ਤੇ ਇਹਨਾਂ ਦੇ ਵੱਲੋਂ, ਇਹਨਾਂ ਦੇ ਵਪਾਰ ਮੰਡਲ ਦੇ ਵੱਲੋਂ ਜਿਹੜੀ ਤੀਹ ਦਸੰਬਰ ਨੂੰ ਜਿਹੜੀ ਉਹ ਸਾਨੂੰ ਹਮਾਇਤ ਦਿੱਤੀ ਗਈ ਆ। ਸੋ ਇਹਨਾਂ ਦਾ ਜਿੱਥੇ ਅਸੀਂ ਧੰਨਵਾਦ ਕਰਦੇ ਆ, ਤੁਹਾਡੇ ਮਾਧਿਅਮ ਦੇ ਜ਼ਰੀਏ ਅਸੀਂ ਸਮੂਹ ਪੰਜਾਬ ਦੇ ਹਰੇਕ ਯੂਨੀਅਨ, ਚਾਹੇ ਕੋਈ ਵਪਾਰ ਮੰਡਲ ਆ, ਦੁਕਾਨਦਾਰ ਯੂਨੀਅਨ ਆ, ਜੋ ਟੈਕਸੀ ਯੂਨੀਅਨ ਆ ਜਾਂ ਸਮਾਜਿਕ ਜਥੇਬੰਦੀਆਂ ਦੀ ਯੂਨੀਅਨ ਆ ਜਾਂ ਧਾਰਮਿਕ ਯੂਨੀਅਨ ਆ, ਹਰੇਕ ਵਰਗ ਨੂੰ ਅਸੀਂ ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ, ਵਿਦਿਆਰਥੀ, ਹਰੇਕ ਵਰਗ ਨੂੰ ਅਪੀਲ ਕਰਦੇ ਹਾਂ ਕਿ ਜੋ ਪੰਜਾਬ ਬੰਦ ਦਾ ਸੱਦਾ ਆਇਆ ਵਾ ਕਿਸਾਨੀ ਮੰਗਾਂ ਨੂੰ ਲੈ ਕੇ, ਜੋ ਅੰਦੋਲਨ ਚੱਲ ਰਿਹਾ ਉਹਨੂੰ ਤੇਜ਼ ਕਰਨ ਵਾਸਤੇ ਤੇ ਮੋਦੀ ਸਰਕਾਰ ਨੂੰ ਦੱਸਣ ਵਾਸਤੇ ਕਿ ਅਸੀਂ ਪੂਰੇ ਪੰਜਾਬ ਵਾਸੀ ਇੱਕ ਆ, ਜੋ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਆ ਪੰਜਾਬ ਬੰਦ ਆ ਉਹਨੂੰ ਸਫਲ ਕਰਨਾ ਵਾ, ਉਹ ਉਹ ਸਫਲ ਕਰਨ ਵਾਸਤੇ ਇਹਨਾਂ ਦੇ ਵੱਲੋਂ ਹਮਾਇਤ ਦਿੱਤੀ ਗਈ ਆ। ਪੂਰੇ ਪੰਜਾਬ ਵਾਸੀਆਂ ਨੂੰ ਅਸੀਂ ਪੰਜਾਬ ਦੇ ਵਿੱਚ ਜੋ ਚੱਕਾ ਜਾਮ ਤੇ ਰੇਲ ਰੋਕੋ ਦੇ ਵਿੱਚ ਜਿੱਥੇ ਵੀ ਧਰਨੇ ਲੱਗਦੇ ਉਹਨਾਂ ਸਾਰਿਆਂ।